ਦੋਸਤੋ, ਅਸੀਂ ਆਦਿ ਕਵੀ ਮਹਾਰਿਸ਼ੀ ਸ਼੍ਰੀ ਭਗਵਾਨ ਬਾਲਮੀਕ ਜੀ ਦਾ ਮਹਾਨ ਗ੍ਰੰਥ ਸ਼੍ਰੀ ਯੋਗ ਵਸ਼ਿਸ਼ਟ ਸ਼ੁਰੂ ਕਰ ਰਹੇ ਹਾਂ ਤੇ ਆਓ ਅਸੀਂ ਇਸ ਕਿਤਾਬ ਦੇ ਪਹਿਲੇ ਭਾਗ ਵੱਲ ਵਧਦੇ ਹਾਂ, ਜੋ ਕਿ ਹੈ ਪ੍ਰਥਮ ਵੈਰਾਗਿਆ ਪ੍ਰਕਰਨ ਪ੍ਰਾਰੰਭ। ਸਤ ਚਿੱਤ ਆਨੰਦ ਰੂਪ ਆਤਮਾ ਨੂੰ, ਜਿਸ ਵਿੱਚ ਇਹ ਸਰਬ ਜੀਵ ਭਾਸਦੇ ਹਨ ਤੇ ਜਿਸ ਵਿੱਚ ਇਹ ਸਭ ਜੀਵ ਲੀਨ ਹੁੰਦੇ ਹਨ ਤੇ ਸਭ ਸਥਿਤੀ ਹੁੰਦੇ ਹਨ। ਇਸ ਤੋਂ ਗਿਆਤਾ ਗਿਆਨ ਤੇ ਅਗਿਆ ਦ੍ਰਿਸ਼ਟਾ ਦਰਸ਼ਨ ਤੇ ਦ੍ਰਿਸ਼ਯ, ਕਰਤਾ ਕਾਰਨ ਤੇ ਕਿਰਿਆ ਸਿੱਧ ਹੁੰਦੇ ਹਨ। ਤੇ ਜਿਸ ਆਨੰਦ ਦੇ ਕਾਰਨ ਕਰਕੇ ਸੰਪੂਰਨ ਵਿਸ਼ਵ ਆਨੰਦਵਾਨ ਹੈ ਤੇ ਜਿਸ ਆਨੰਦ ਕਰਕੇ ਜੀਵ ਜਿਉਂਦੇ ਹਨ, ਉਸ ਆਨੰਦ ਰੂਪ ਆਤਮਾ ਨੂੰ ਨਮਸਕਾਰ ਹੈ। ਅਗਸਤ ਮੁਨੀ ਜੀ ਦੇ ਸ਼ਿਸ਼ ਸੁਤੀਖਨ ਦੇ ਮਨ ਵਿੱਚ ਇੱਕ ਸੰਸਾ ਉਤਪੰਨ ਹੋਇਆ। ਉਸ ਸੰਸੇ ਨੂੰ ਨਿਵਰਤ ਕਰਨ ਲਈ ਉਹ ਸ਼ਿਸ਼ ਅਗਸਤ ਮੁਨੀ ਜੀ ਦੇ ਆਸ਼ਰਮ ਨੂੰ ਗਿਆ ਤੇ ਵਿਧੀ ਪੂਰਵਕ ਨਮਸਕਾਰ ਕਰਕੇ ਕੋਲ ਬੈਠ ਗਿਆ ਤੇ ਬੜੀ ਪ੍ਰਸੰਨਤਾ ਤੇ ਨਿਮਰਤਾ ਨਾਲ ਪ੍ਰਸ਼ਨ ਕੀਤਾ, ਹੇ ਭਗਵਾਨ, ਹੇ ਸਰਬ ਤਤਵਗੈ ਤੇ ਸਰਵ ਸ਼ਾਸਤਰਾਂ ਦੇ ਗਿਆਤਾ ਜੀਓ, ਮੇਰੇ ਮਨ ਵਿੱਚ ਇੱਕ ਸੰਸਾ ਉਤਪੰਨ ਹੋਇਆ ਹੈ, ਜਿਸ ਨੂੰ ਆਪ ਕਿਰਪਾ ਕਰਕੇ ਨਿਵਰਤ ਕਰੋ। ਸੰਸਾ ਇਹ ਹੈ ਕਿ ਮੋਖ ਦਾ ਕਾਰਨ ਕਰਮ ਹੈ ਜਾਂ ਗਿਆਨ ਹੈ ਜਾਂ ਦੋਨੋਂ ਹਨ। ਜੋ ਮੋਖ ਦਾ ਸਹੀ ਕਾਰਨ ਹੈ ਸੋ ਦੱਸੋ। ਅਗਸਤ ਮੁਨੀ ਜੀ ਆਪਣੇ ਸ਼ਿਸ਼ ਦਾ ਇਹ ਪ੍ਰਸ਼ਨ ਸੁਣ ਕੇ ਬੋਲੇ, ਹੇ ਬ੍ਰਾਹਮਣ, ਕੇਵਲ ਕਰਮ ਮੋਖ ਦਾ ਕਾਰਨ ਨਹੀਂ ਤੇ ਨਾ ਕੇਵਲ ਗਿਆਨ ਤੋਂ ਮੋਖ ਪ੍ਰਾਪਤ ਹੁੰਦੀ ਹੈ। ਦੋਹਾਂ ਕਰਕੇ ਹੀ ਮੋਖ ਪ੍ਰਾਪਤ ਹੁੰਦੀ ਹੈ। ਕਰਮ ਕਰਕੇ ਅੰਤ ਅੰਤঃਕਰਨ ਸ਼ੁੱਧ ਹੁੰਦਾ ਹੈ, ਮੋਖ ਦੀ ਪ੍ਰਾਪਤੀ ਨਹੀਂ ਹੁੰਦੀ ਤੇ ਸ਼ੁੱਧ ਅੰਤঃਕਰਨ ਤੋਂ ਬਿਨਾਂ ਕੇਵਲ ਗਿਆਨ ਕਰਕੇ ਵੀ ਮੁਕਤੀ ਨਹੀਂ ਹੁੰਦੀ। ਇਸ ਲਈ ਦੋਹਾਂ ਕਰਕੇ ਮੋਖ ਦੀ ਸਿੱਧੀ ਹੁੰਦੀ ਹੈ। ਕਰਮ ਕਰਕੇ ਪਹਿਲਾਂ ਅੰਤঃਕਰਨ ਸ਼ੁੱਧ ਹੁੰਦਾ ਹੈ, ਫਿਰ ਗਿਆਨ ਉਪਜਦਾ ਹੈ, ਤਦ ਮੋਖ ਦੀ ਸਿੱਧੀ ਹੁੰਦੀ ਹੈ। ਜਿਵੇਂ ਦੋਹਾਂ ਖੰਭਾਂ ਨਾਲ ਪੰਛੀ ਆਕਾਸ਼ ਵਿੱਚ ਸੁੱਖ ਨਾਲ ਉੱਡਦਾ ਹੈ, ਤਿਵੇਂ ਕਰਮ ਤੇ ਗਿਆਨ ਦੋਹਾਂ ਤੇ ਮੋਖ ਦੀ ਸਿੱਧੀ ਹੁੰਦੀ ਹੈ। ਹੇ ਬ੍ਰਾਹਮਣ, ਇਸ ਨੂੰ ਸਮਝਾਉਣ ਲਈ ਇੱਕ ਪੁਰਾਤਨ ਇਤਿਹਾਸ ਹੈ, ਉਹ ਸੁਣੋ। ਇੱਕ ਕਾਰਨ ਨਾਮ ਦਾ ਬ੍ਰਾਹਮਣ, ਅਗਨੀਵੇਖ ਦਾ ਪੁੱਤਰ, ਆਪਣੇ ਗੁਰੂ ਕੋਲ ਰਹਿ ਕੇ ਚਾਰ ਵੇਦ ਖੱਟ ਅੰਗ ਸਹਿਤ ਅਧਿਐਨ ਕਰਕੇ ਵਾਪਸ ਘਰ ਵਿੱਚ ਆਇਆ ਤੇ ਕਰਮ ਤੋਂ ਰਹਿਤ ਹੋ ਕੇ ਚੁੱਪ ਸਥਿਤੀ ਹੋ ਗਿਆ, ਅਰਥਾਤ ਸੰਸੇ ਸੰਜੁਗਤ ਕਰਮ ਤੋਂ ਰਹਿਤ ਹੋ ਕੇ ਬੈਠ ਗਿਆ। ਉਸਦੇ ਪਿਤਾ ਨੇ ਪੁੱਤਰ ਨੂੰ ਕਿਹਾ, ਹੇ ਪੁੱਤਰ, ਕਰਮ ਦੀ ਪਾਲਣਾ ਕਿਉਂ ਨਹੀਂ ਕਰਦਾ? ਤੂੰ ਕਰਮ ਕਰਨ ਤੋਂ ਬਿਨਾਂ ਸਿੱਧਤਾ ਕਿਵੇਂ ਪ੍ਰਾਪਤ ਕਰੇਂਗਾ? ਜਿਸ ਕਾਰਨ ਕਰਕੇ ਤੂੰ ਕਰਮ ਤੋਂ ਰਹਿਤ ਹੋਇਆ ਹੈ, ਉਹ ਕਾਰਨ ਮੈਨੂੰ ਦੱਸ। ਪੁੱਤਰ ਨੇ ਉੱਤਰ ਦਿੱਤਾ, ਹੇ ਪਿਤਾ ਜੀ, ਇੱਕ ਸੰਸਾ ਮੈਨੂੰ ਉਤਪਤ ਹੋਇਆ ਹੈ, ਜਿਸ ਕਰਕੇ ਮੈਂ ਕਰਮ ਰਹਿਤ ਹੋ ਗਿਆ ਹਾਂ। ਸੋ ਸੰਸਾ ਸੁਣੋ।
ਵੇਦ ਵਿੱਚ ਇੱਕ ਥਾਂ ਕਿਹਾ ਹੈ ਕਿ ਜਦੋਂ ਤੱਕ ਮਨੁੱਖ ਜਿਉਂਦਾ ਰਹੇ, ਤਦੋਂ ਤੱਕ ਕਰਮ ਅਰਥਾਤ ਅਗਨੀ ਹੋਤਰਾਦਿਕ ਕਰਦਾ ਹੀ ਰਹੇ। ਇੱਕ ਹੋਰ ਜਗ੍ਹਾ ਕਿਹਾ ਹੈ ਕਿ ਨਾ ਧਨ ਕਰਕੇ ਮੋਖ ਹੁੰਦਾ ਹੈ, ਨਾ ਕਰਮ ਕਰਕੇ ਮੋਖ ਹੁੰਦਾ ਹੈ, ਨਾ ਪੁੱਤਰ ਆਦਿ ਕਰਕੇ ਮੋਖ ਹੁੰਦਾ ਹੈ, ਨਾ ਕੇਵਲ ਤਿਆਗ ਕਰਕੇ ਮੋਖ ਹੁੰਦਾ ਹੈ। ਇਹਨਾਂ ਦੋਹਾਂ ਕਥਨਾਂ ਵਿੱਚੋਂ ਮੇਰਾ ਕੀ ਕਰਤੱਵ ਹੈ? ਇਹ ਸੰਸਾ ਹੈ, ਸੋ ਤੁਸੀਂ ਕਿਰਪਾ ਕਰਕੇ ਮੇਰਾ ਇਹ ਸੰਸਾ ਨਿਵਰਤ ਕਰੋ। ਅਗਸਤ ਜੀ ਬੋਲੇ, ਹੇ ਸੁਤੀਖਨ, ਇਸ ਤਰ੍ਹਾਂ ਜਦੋਂ ਕਾਰਨ ਨੇ ਪਿਤਾ ਨੂੰ ਆਪਣਾ ਸੰਸਾ ਦੱਸਿਆ, ਤਦ ਅਗਨਬੇਕ ਬੋਲੇ, ਹੇ ਪੁੱਤਰ, ਇੱਕ ਕਥਾ ਜੋ ਪਹਿਲੇ ਹੋਈ ਹੈ, ਉਸ ਨੂੰ ਸੁਣ ਕੇ ਹਿਰਦੇ ਵਿੱਚ ਧਾਰਨ ਕਰ। ਅੱਗੇ ਜੋ ਤੇਰੀ ਇੱਛਾ ਹੋਵੇਗੀ ਸੋ ਕਰਨਾ। ਇੱਕ ਸਮੇਂ ਇੱਕ ਸੁਰੁਚੀ ਅਪਸਰਾ, ਜੋ ਸਭ ਅਪਸਰਾ ਵਿੱਚੋਂ ਉੱਤਮ ਸੀ, ਉਹ ਹਿਮਾਲਿਆ ਪਰਬਤ ਦੇ ਸੁੰਦਰ ਸਿਖਰ ਪਰ, ਜਿਸ ਪਰ ਦੇਵਤਾ ਤੇ ਕਿੰਨਰਗਣ, ਜਿਨ੍ਹਾਂ ਦੇ ਹਿਰਦੇ ਕਾਮਨਾ ਕਰਕੇ ਤ੍ਰਿਪਤ ਸਨ ਤੇ ਅਪਸਰਾ ਨਾਲ ਕ੍ਰੀੜਾ ਕਰਦੇ ਸਨ ਤੇ ਗੰਗਾ ਜੀ ਦੇ ਪਵਿੱਤਰ ਜਲ ਦਾ ਪ੍ਰਵਾਹ ਲਹਿਰਾ ਦੇ ਰਿਹਾ ਸੀ, ਬੈਠੀ ਸੀ। ਉਸ ਨੇ ਇੰਦਰ ਦੇ ਦੂਤ ਨੂੰ ਆਪਣੇ ਵੱਲ ਆਉਂਦਿਆਂ ਵੇਖਿਆ। ਜਦੋਂ ਉਹ ਨੇੜੇ ਆਇਆ ਤਾਂ ਉਸਨੇ ਕਿਹਾ, ਆਇਓ ਸੁਭਾਗਿਆ ਦੇਵਦੂਤ, ਤੁਸੀਂ ਦੇਵਗਣਾਂ ਵਿੱਚੋਂ ਸ਼੍ਰੇਸ਼ਠ ਹੋ। ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਜਾਓਗੇ? ਕਿਰਪਾ ਕਰਕੇ ਦੱਸੋ। ਦੇਵਦੂਤ ਨੇ ਉੱਤਰ ਦਿੱਤਾ, ਹੇ ਭਦਰੇ, ਅਰਿਸ਼ਟ ਨੇਮੀ ਇੱਕ ਰਾਜ ਰਿਖੀ ਧਰਮਾਤਮਾ ਨੇ ਆਪਣੇ ਪੁੱਤਰ ਨੂੰ ਰਾਜ ਦੇ ਕੇ ਵੈਰਾਗ ਧਾਰਨ ਕਰ ਲਿਆ ਹੈ। ਉਸਨੇ ਸਭ ਵਿਸ਼ਿਆਂ ਦੀ ਇੱਛਾ ਤਿਆਗ ਕੇ ਗੰਧਮਾਦਨ ਪਰਬਤ ਪਰ ਜਾ ਕੇ ਤਪ ਕਰਨਾ ਸ਼ੁਰੂ ਕਰ ਦਿੱਤਾ ਹੈ। ਉਸ ਨਾਲ ਮੈਨੂੰ ਇੱਕ ਕੰਮ ਸੀ। ਉਸ ਕੰਮ ਲਈ ਮੈਂ ਹੁਣੇ ਰਾਜਾ ਇੰਦਰ ਦੇ ਕੋਲ, ਜਿਸ ਦਾ ਮੈਂ ਦੂਤ ਹਾਂ, ਸੰਪੂਰਨ ਬਿਰਤਾਂਤ ਦੱਸਣ ਲਈ ਜਾ ਰਿਹਾ ਹਾਂ। ਅਪਸਰਾ ਨੇ ਪੁੱਛਿਆ, ਹੇ ਭਗਵਾਨ, ਉਹ ਬਿਰਤਾਂਤ ਕੀ ਹੈ? ਤੁਸੀਂ ਮੇਰੇ ਲਈ ਬਹੁਤ ਪਿਆਰੇ ਹੋ, ਇਹ ਜਾਣ ਕੇ ਮੈਂ ਤੁਹਾਨੂੰ ਪੁੱਛਿਆ ਹੈ। ਜਿਹੜੇ ਮਹਾਪੁਰਸ਼ ਹੁੰਦੇ ਹਨ, ਉਹਨਾਂ ਨੂੰ ਜੇ ਕੋਈ ਪ੍ਰਸ਼ਨ ਕਰਦਾ ਹੈ ਤਾਂ ਉਹ ਬੜੇ ਪ੍ਰੇਮ ਨਾਲ ਉੱਤਰ ਦਿੰਦੇ ਹਨ। ਦੇਵਦੂਤ ਬੋਲਿਆ, ਹੇ ਭਦਰੇ, ਉਹ ਬਿਰਤਾਂਤ ਮੈਂ ਵਿਸਤਾਰ ਨਾਲ ਤੈਨੂੰ ਸੁਣਾਉਂਦਾ ਹਾਂ, ਮਨ ਲਗਾ ਕੇ ਸੁਣੋ। ਰਾਜੇ ਨੇ ਜਦੋਂ ਗੰਧਮਾਦਨ ਪਰਬਤ ਪਰ ਬੜਾ ਤਪ ਕੀਤਾ, ਤਦ ਦੇਵਤਿਆਂ ਦੇ ਰਾਜੇ ਇੰਦਰ ਨੇ ਮੈਨੂੰ ਬੁਲਾ ਕੇ ਆਗਿਆ ਕੀਤੀ ਕਿ ਹੇ ਦੂਤ, ਤੂੰ ਗੰਧਮਾਦਨ ਪਰਬਤ ਵਿੱਚ ਨਾਨਾ ਪ੍ਰਕਾਰ ਦੀ ਸਮੱਗਰੀ ਤੇ ਗੰਧਰਵ, ਯੱਖ, ਸਿੱਧ, ਕਿੰਨਰ, ਤਾਲ, ਮਿਰਦੰਗ ਆਦਿ ਵਜੰਤਰ ਸ਼ੀਘਰ ਲੈ ਜਾ ਤੇ ਰਾਜੇ ਨੂੰ ਵਿਮਾਨ ਪਰ ਬਿਠਾ ਕੇ ਇੱਥੇ ਲੈ ਆ। ਤਦ ਮੈਂ ਵਿਮਾਨ ਤੇ ਸਭ ਸਮੱਗਰੀ ਸਮੇਤ ਜਿੱਥੇ ਰਾਜਾ ਤਪ ਕਰਦਾ ਸੀ ਉੱਥੇ ਗਿਆ ਤਾਂ ਮੈਂ ਰਾਜੇ ਨੂੰ ਕਿਹਾ, ਹੇ ਰਾਜਨ, ਆਪ ਲਈ ਮੈਂ ਵਿਮਾਨ ਲੈ ਕੇ ਆਇਆ ਹਾਂ। ਇਸ ਪਰ ਚੜ੍ਹ ਕੇ ਆਪ ਸਵਰਗ ਨੂੰ ਚੱਲੋ ਤੇ ਦੇਵਤਿਆਂ ਦੇ ਭੋਗ ਭੋਗੋ। ਮੇਰੀ ਇਹ ਗੱਲ ਸੁਣ ਕੇ ਰਾਜੇ ਨੇ ਕਿਹਾ, ਹੇ ਦੇਵਦੂਤ, ਪਹਿਲਾਂ ਤੂੰ ਮੈਨੂੰ ਸਵਰਗ ਦਾ ਬਿਰਤਾਂਤ ਦੱਸ ਕਿ ਤੁਹਾਡੇ ਸਵਰਗ ਵਿੱਚ ਗੁਣ ਤੇ ਦੋਸ਼ ਕੀ ਕੀ ਹਨ।
ਉਹਨਾਂ ਨੂੰ ਸੁਣ ਕੇ ਮੈਂ ਵਿਚਾਰ ਕਰਾਂਗਾ। ਜੇ ਮੇਰੀ ਇੱਛਾ ਹੋਈ ਤਾਂ ਮੈਂ ਸਵਰਗ ਵਿੱਚ ਜਾਵਾਂਗਾ। ਦੇਵਦੂਤ ਨੇ ਕਿਹਾ, ਹੇ ਰਾਜਨ, ਸਵਰਗ ਵਿੱਚ ਬੜੇ ਦਿਵਯ ਭੋਗ ਹਨ। ਬੜੇ ਪੁੰਨ ਤੇ ਪ੍ਰਤਾਪ ਕਰਕੇ ਜੀਵ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ। ਜਿਨ੍ਹਾਂ ਮਨੁੱਖਾਂ ਦੇ ਮੱਧਮ ਪੁੰਨ ਹੁੰਦੇ ਹਨ, ਉਹਨਾਂ ਨੂੰ ਮੱਧਮ ਸਵਰਗ ਮਿਲਦਾ ਹੈ। ਕਨਿਸ਼ਟ ਪੁੰਨ ਵਾਲੇ ਕਨਿਸ਼ਟ ਸਵਰਗ ਨੂੰ ਪਾਉਂਦੇ ਹਨ। ਇਹ ਸਵਰਗ ਦੇ ਗੁਣ ਹਨ ਜੋ ਮੈਂ ਆਪ ਨੂੰ ਦੱਸੇ ਹਨ। ਹੁਣ ਸਵਰਗ ਦੇ ਦੋਸ਼ ਸੁਣੋ। ਹੇ ਰਾਜਨ, ਆਪ ਤੋਂ ਉੱਚੇ ਬੈਠੇ ਜੋ ਦਿਖਾਈ ਦਿੰਦੇ ਹਨ ਤੇ ਉੱਤਮ ਸੁੱਖ ਭੋਗਦੇ ਹਨ, ਉਹਨਾਂ ਨੂੰ ਵੇਖ ਕੇ ਤਾਪ ਦੀ ਉਤਪਤੀ ਹੁੰਦੀ ਹੈ, ਕਿਉਂਕਿ ਉਹਨਾਂ ਦੀ ਉੱਚਤਾ ਸਹੀ ਨਹੀਂ ਜਾਂਦੀ। ਜਿਹੜੇ ਆਪਣੇ ਸਮਾਨ ਸੁੱਖ ਭੋਗਦੇ ਹਨ, ਉਹਨਾਂ ਨੂੰ ਵੇਖ ਕੇ ਕ੍ਰੋਧ ਪੈਦਾ ਹੁੰਦਾ ਹੈ ਕਿ ਮੇਰੇ ਬਰਾਬਰ ਕਿਉਂ ਬੈਠੇ ਹਨ। ਜੋ ਆਪ ਤੋਂ ਹੇਠਾਂ ਬੈਠੇ ਹਨ, ਉਹਨਾਂ ਨੂੰ ਵੇਖ ਕੇ ਆਪ ਨੂੰ ਅਭਿਮਾਨ ਉਪਜਦਾ ਹੈ ਕਿ ਮੈਂ ਇਹਨਾਂ ਤੋਂ ਸ਼੍ਰੇਸ਼ਠ ਹਾਂ। ਇੱਕ ਦੋਸ਼ ਹੋਰ ਇਹ ਹੈ ਕਿ ਜਦੋਂ ਜੀਵ ਦੇ ਪੁੰਨ ਖੀਣ ਹੁੰਦੇ ਹਨ, ਤਦੋਂ ਉਸ ਵੇਲੇ ਜੀਵ ਨੂੰ ਮਾਤ ਲੋਕ ਵਿੱਚ ਡੇਗ ਦਿੰਦੇ ਹਨ। ਇੱਕ ਖਿੰਨ ਵੀ ਸਵਰਗ ਵਿੱਚ ਨਹੀਂ ਰਹਿਣ ਦਿੰਦੇ। ਇਹ ਸਵਰਗ ਦੇ ਗੁਣ ਤੇ ਦੋਸ਼ ਹਨ। ਹੇ ਭਦਰੇ, ਜਦੋਂ ਰਾਜੇ ਨੂੰ ਸਵਰਗ ਬਾਰੇ ਮੈਂ ਸਾਰਾ ਬਿਰਤਾਂਤ ਦੱਸਿਆ ਤਾਂ ਰਾਜੇ ਨੇ ਕਿਹਾ, ਹੇ ਦੇਵਦੂਤ, ਇਸ ਸਵਰਗ ਦੇ ਯੋਗ ਮੈਂ ਨਹੀਂ ਤੇ ਨਾ ਹੀ ਮੈਨੂੰ ਐਸੇ ਸਵਰਗ ਦੀ ਕੋਈ ਇੱਛਾ ਹੈ। ਮੈਂ ਉਗਰ ਤਪ ਕਰਕੇ ਜਿਵੇਂ ਸੱਪ ਆਪਣੀ ਕੁੰਜ ਨੂੰ ਪ੍ਰਾਣੀ ਜਾਣ ਕੇ ਤਿਆਗ ਦਿੰਦਾ ਹੈ, ਤਿਵੇਂ ਮੈਂ ਇਹ ਸਰੀਰ ਤਿਆਗ ਦਿਆਂਗਾ। ਹੇ ਦੇਵਦੂਤ, ਤੂੰ ਆਪਣੇ ਵਿਮਾਨ ਨੂੰ ਜਿੱਥੋਂ ਲਿਆਇਆ ਹੈ ਉੱਥੇ ਹੀ ਲੈ ਜਾ। ਮੇਰੀ ਐਸੇ ਸਵਰਗ ਨੂੰ ਨਮਸਕਾਰ ਹੈ। ਹੇ ਦੇਵੀ, ਜਦੋਂ ਰਾਜੇ ਨੇ ਮੈਨੂੰ ਇਸ ਪ੍ਰਕਾਰ ਉੱਤਰ ਦਿੱਤਾ, ਤਦ ਮੈਂ ਵਿਮਾਨ ਤੇ ਅਪਸਰਾ ਆਦਿ ਸਭ ਨੂੰ ਲੈ ਕੇ ਸਵਰਗ ਨੂੰ ਵਾਪਸ ਚਲਾ ਗਿਆ ਤੇ ਸਾਰਾ ਬਿਰਤਾਂਤ ਰਾਜੇ ਇੰਦਰ ਨੂੰ ਜਾ ਕੇ ਦੱਸਿਆ। ਰਾਜਾ ਇੰਦਰ ਮੇਰੇ ਕੋਲ ਸਾਰੇ ਸਮਾਚਾਰ ਸੁਣ ਕੇ ਬੜਾ ਪ੍ਰਸੰਨ ਹੋਇਆ ਤੇ ਬੜੀ ਸੁੰਦਰ ਬਾਣੀ ਨਾਲ ਆਪਣੇ ਮੂੰਹ ਤੋਂ ਇਹ ਵਾਕ ਕਹੇ, ਹੇ ਦੂਤ, ਤੂੰ ਇੱਕ ਵਾਰ ਫਿਰ ਜਿੱਥੇ ਰਾਜਾ ਬੈਠਾ ਹੈ ਉੱਥੇ ਜਾ। ਰਾਜਾ ਸੰਸਾਰ ਤੋਂ ਉਪਰਾਮ ਹੋ ਗਿਆ ਹੈ, ਉਸ ਨੂੰ ਹੁਣ ਆਤਮ ਪਦ ਦੀ ਇੱਛਾ ਹੋਈ ਹੈ। ਸੋ ਤੂੰ ਰਾਜੇ ਨੂੰ ਆਪਣੇ ਨਾਲ ਲੈ ਕੇ ਰਿਸ਼ੀ ਵਾਲਮੀਕ ਜੀ ਦੇ ਕੋਲ, ਜਿਨ੍ਹਾਂ ਨੇ ਆਤਮ ਤੱਤ ਨੂੰ ਆਤਮਾ ਕਰਕੇ ਜਾਣਿਆ ਹੈ, ਲਿਜਾ ਕੇ ਮੇਰਾ ਸੰਦੇਸ਼ਾ ਦੇਣਾ ਕਿ ਇਹ ਰਾਜਾ ਬੋਧ ਦਾ ਅਧਿਕਾਰੀ ਹੈ। ਇਸ ਨੂੰ ਕਿੰਤੂ ਤੇ ਪਦਾਰਥ ਦੀ ਵੀ ਇੱਛਾ ਨਹੀਂ। ਇਸ ਲਈ ਤੁਸੀਂ ਇਸ ਨੂੰ ਤੱਤ ਬੋਧ ਦਾ ਉਪਦੇਸ਼ ਕਰੋ, ਤਾਂ ਕਿ ਇਹ ਤੱਤ ਬੋਧ ਨੂੰ ਪ੍ਰਾਪਤ ਕਰਕੇ ਸੰਸਾਰਿਕ ਦੁੱਖਾਂ ਤੋਂ ਮੁਕਤ ਹੋ ਜਾਵੇ। ਹੇ ਭਦਰੇ, ਜਦੋਂ ਰਾਜਾ ਇੰਦਰ ਨੇ ਮੈਨੂੰ ਇਹ ਆਗਿਆ ਦਿੱਤੀ ਤਾਂ ਮੈਂ ਉੱਥੋਂ ਚੱਲ ਕੇ ਰਾਜੇ ਕੋਲ ਗਿਆ ਤੇ ਉਸ ਨੂੰ ਕਿਹਾ, ਹੇ ਰਾਜਨ, ਤੁਸੀਂ ਸੰਸਾਰ ਸਮੁੰਦਰ ਤੋਂ ਮੁਕਤ ਹੋਣ ਲਈ ਰਿਸ਼ੀ ਵਾਲਮੀਕ ਜੀ ਦੇ ਕੋਲ ਚੱਲੋ। ਉਹ ਆਪ ਨੂੰ ਉਪਦੇਸ਼ ਦੇਣਗੇ। ਤਦ ਰਾਜੇ ਨੂੰ ਨਾਲ ਲੈ ਕੇ ਮੈਂ ਰਿਸ਼ੀ ਵਾਲਮੀਕ ਜੀ ਦੇ ਅਸਥਾਨ ਪਰ ਗਿਆ। ਉਸ ਸਥਾਨ ਤੇ ਰਾਜੇ ਨੂੰ ਬਿਠਾ ਕੇ ਰਿਸ਼ੀ ਜੀ ਨੂੰ ਨਮਸਕਾਰ ਕਰਕੇ ਰਾਜੇ ਇੰਦਰ ਦਾ ਸੰਦੇਸ਼ ਦਿੱਤਾ। ਤਦ ਰਿਸ਼ੀ ਵਾਲਮੀਕ ਜੀ ਨੇ ਰਾਜੇ ਨੂੰ ਪੁੱਛਿਆ, ਹੇ ਰਾਜਨ, ਆਨੰਦ ਪ੍ਰਸੰਨ ਹੋ। ਰਾਜੇ ਨੇ ਕਿਹਾ, ਹੇ ਭਗਵਾਨ, ਹੇ ਪਰਮ ਤਤਵਗਿਆ, ਤੇ ਵੇਦਾਂਤ ਜਾਣਨ ਵਾਲਿਆਂ ਵਿੱਚੋਂ ਸ੍ਰੇਸ਼ਟ ਰਿਸ਼ੀ ਜੀ, ਮੈਂ ਆਪ ਦੇ ਦਰਸ਼ਨ ਕਰਕੇ ਕਿਰਤਾਰਥ ਹੋਇਆ ਹਾਂ ਤੇ ਮੈਨੂੰ ਬੜੀ ਪ੍ਰਸੰਨਤਾ ਹੋਈ ਹੈ। ਮੈਂ ਆਪ ਤੋਂ ਇਹ ਪ੍ਰਸ਼ਨ ਪੁੱਛਦਾ ਹਾਂ, ਕਿਰਪਾ ਕਰਕੇ ਉੱਤਰ ਦੇਣਾ ਕਿ ਸੰਸਾਰ ਬੰਧਨ ਤੋਂ ਮੁਕਤ ਕਿਵੇਂ ਹੋਈਏ? ਰਾਜੇ ਦਾ ਪ੍ਰਸ਼ਨ ਸੁਣ ਕੇ ਰਿਸ਼ੀ ਵਾਲਮੀਕ ਜੀ ਬੋਲੇ, ਹੇ ਰਾਜਨ, ਮੈਂ ਮਹਾ ਰਮਾਇਣ ਔਸ਼ਧੀ ਬਾਰੇ ਆਪ ਨੂੰ ਦੱਸਦਾ ਹਾਂ। ਉਸ ਨੂੰ ਸੁਣ ਕੇ ਉਸ ਦਾ ਤਾਤਪਰਜ ਆਪਣੇ ਹਿਰਦੇ ਵਿੱਚ ਧਾਰਨ ਦਾ ਯਤਨ ਕਰਨਾ। ਜਦੋਂ ਤਾਤਪਰਜ ਹਿਰਦੇ ਵਿੱਚ ਧਾਰ ਲਵੋਗੇ, ਤਦੋਂ ਜੀਵਨ ਮੁਕਤ ਹੋ ਕੇ ਵਿਚਰੋਗੇ। ਹੇ ਰਾਜਨ, ਵਸ਼ਿਸ਼ਟ ਜੀ ਤੇ ਰਾਮਚੰਦਰ ਜੀ ਦਾ ਸੰਵਾਦ ਹੈ। ਉਸ ਸੰਵਾਦ ਵਿੱਚ ਮੋਖ ਦਾ ਉਪਾਅ ਦੱਸਿਆ ਗਿਆ ਹੈ। ਉਸ ਨੂੰ ਸੁਣ ਕੇ ਜਿਵੇਂ ਰਾਮਚੰਦਰ ਜੀ ਆਪਣੇ ਸੁਭਾਅ ਵਿੱਚ ਸਥਿਤ ਹੋਏ ਤੇ ਜੀਵਨ ਮੁਕਤ ਹੋ ਕੇ ਵਿਚਰੇ ਹਨ, ਤਿਵੇਂ ਤੁਸੀਂ ਵੀ ਵਿਚਰੋਗੇ। ਰਾਜੇ ਨੇ ਕਿਹਾ, ਹੇ ਭਗਵਾਨ ਰਾਮਚੰਦਰ ਜੀ ਕੌਣ ਸਨ? ਕਿਹੋ ਜਿਹੇ ਸਨ ਤੇ ਕਿਸ ਤਰ੍ਹਾਂ ਦੇ ਹੋ ਕੇ ਵਿਚਰੇ ਸਨ? ਸੋ ਕਿਰਪਾ ਕਰਕੇ ਮੈਨੂੰ ਦੱਸੋ। ਵਾਲਮੀਕ ਜੀ ਬੋਲੇ, ਹੇ ਰਾਜਨ, ਸਰਾਪ ਦੇ ਅਧੀਨ ਹੋ ਕੇ ਸੱਚਿਦਾਨੰਦ ਵਿਸ਼ਨੂੰ ਜੀ ਅਦਵੈਤ ਗਿਆਨ ਨਾਲ ਸੰਪੰਨ ਹਨ, ਪਰ ਗਿਆਨ ਨੂੰ ਅੰਗੀਕਾਰ ਕਰਕੇ ਆਪਣੇ ਮਨੁੱਖ ਦਾ ਸਰੀਰ ਕੀਤਾ। ਇਤਨਾ ਸੁਣ ਕੇ ਰਾਜੇ ਨੇ ਪੁੱਛਿਆ, ਹੇ ਭਗਵਾਨ, ਚਿਦਾਨੰਦ ਹਰੀ ਨੂੰ ਸਰਾਪ ਕਿਵੇਂ ਹੋਇਆ ਤੇ ਕਿਸ ਨੇ ਇਹ ਪਾ ਸਰਾਪ ਦਿੱਤਾ? ਇਹ ਵਾਰਤਾ ਮੈਨੂੰ ਦੱਸੋ। ਵਾਲਮੀਕ ਜੀ ਬੋਲੇ, ਹੇ ਰਾਜਨ, ਇੱਕ ਸਮੇਂ ਸਨਤ ਕੁਮਾਰ ਜੋ ਨਿਹਕਾਮ ਹਨ, ਬ੍ਰਹਮਪੁਰੀ ਵਿੱਚ ਬੈਠੇ ਸਨ ਤੇ ਲੋਕ ਦੇ ਪਤੀ ਵਿਸ਼ਨੂੰ ਭਗਵਾਨ ਜੀ ਬੈਕੁੰਠ ਤੋਂ ਉਤਰ ਕੇ ਬ੍ਰਹਮਪੁਰੀ ਵਿੱਚ ਆਏ। ਤਦ ਬ੍ਰਹਮਾ ਸਮੇਤ ਸਭ ਸਭਾ ਉੱਠ ਕੇ ਖੜ੍ਹੀ ਹੋਈ ਤੇ ਭਗਵਾਨ ਜੀ ਦੀ ਪੂਜਾ ਕੀਤੀ। ਸਨਤ ਕੁਮਾਰ ਨੇ ਭਗਵਾਨ ਦੀ ਪੂਜਾ ਨਾ ਕੀਤੀ। ਸਨਤ ਕੁਮਾਰ ਦੇ ਇਸ ਵਰਤਾਓ ਨੂੰ ਵੇਖ ਕੇ ਵਿਸ਼ਨੂੰ ਭਗਵਾਨ ਜੀ ਬੋਲੇ, ਹੇ ਸਨਤ ਕੁਮਾਰ, ਆਪ ਨੂੰ ਨਿਹਕਾਮਤਾ ਦਾ ਅਭਿਮਾਨ ਹੈ, ਇਸ ਲਈ ਤੁਸੀਂ ਕਾਮ ਕਰਕੇ ਆਤੁਰ ਹੋਵੋਗੇ ਤੇ ਸੁਆਮ ਕਾਰਤਿਕ ਤੁਹਾਡਾ ਨਾਮ ਹੋਵੇਗਾ। ਤਦ ਸਨਤ ਕੁਮਾਰ ਬੋਲੇ, ਹੇ ਵਿਸ਼ਨੂੰ, ਸਰਬਗਤਾ ਦਾ ਅਭਿਮਾਨ ਆਪ ਨੂੰ ਹੈ। ਆਪ ਦੀ ਸਰਬਗਤਾ ਕੁਝ ਸਮਾਂ ਨਿਵਰਤ ਹੋ ਕੇ ਆਪ ਨੂੰ ਅਗਿਆਨਤਾ ਪ੍ਰਾਪਤ ਹੋਵੇਗੀ। ਹੇ ਰਾਜਨ, ਇੱਕ ਤਾਂ ਇਹ ਸਰਾਪ ਹੋਇਆ, ਹੋਰ ਵੀ ਸੁਣੋ। ਇੱਕ ਸਮੇਂ ਭ੍ਰਿਗੂ ਦੀ ਇਸਤਰੀ ਗੁੰਮ ਹੋ ਗਈ। ਇਸਤਰੀ ਦੇ ਵਿਛੋੜੇ ਕਰਕੇ ਉਸ ਰਿਸ਼ੀ ਨੂੰ ਬਹੁਤ ਕ੍ਰੋਧ ਆਇਆ। ਉਸ ਨੂੰ ਵੇਖ ਕੇ ਵਿਸ਼ਨੂੰ ਜੀ ਹੱਸ ਪਏ। ਤਦ ਭ੍ਰਿਗੂ ਬ੍ਰਾਹਮਣ ਨੇ ਵਿਸ਼ਨੂੰ ਜੀ ਨੂੰ ਸਰਾਪ ਦਿੱਤਾ ਕਿ ਹੇ ਵਿਸ਼ਨੂੰ, ਤੁਸੀਂ ਮੇਰੀ ਦਿਸ਼ਾ ਤੇ ਹੱਸੇ ਹੋ, ਸੋ ਮੇਰੇ ਵਾਂਗੂ ਤੁਸੀਂ ਵੀ ਇਸਤਰੀ ਦੇ ਵਿਯੋਗ ਵਿੱਚ ਦੁਖੀ ਹੋਵੋਗੇ। ਇੱਕ ਸਮੇਂ ਦੇਵ ਸ਼ਰਮਾ ਨਾਮ ਦੇ ਬ੍ਰਾਹਮਣ ਨੇ ਨਰਸਿੰਘ ਭਗਵਾਨ ਨੂੰ ਸਰਾਪ ਦਿੱਤਾ ਸੀ, ਉਹ ਵੀ ਸੁਣੋ।
ਇੱਕ ਦਿਨ ਨਰਸਿੰਘ ਭਗਵਾਨ ਗੰਗਾ ਦੇ ਕਿਨਾਰੇ ਪਰ ਬੈਠੇ। ਉੱਥੇ ਦੇਵ ਸ਼ਰਮਾ ਬ੍ਰਾਹਮਣ ਦੀ ਇਸਤਰੀ ਨੂੰ ਵੇਖ ਕੇ ਨਰਸਿੰਘ ਜੀ ਭਿਆਨਕ ਰੂਪ ਧਾਰ ਕੇ ਹੱਸੇ। ਰਿਸ਼ੀ ਦੀ ਇਸਤਰੀ ਨੇ ਡਰ ਕੇ ਪ੍ਰਾਣ ਤਿਆਗ ਦਿੱਤੇ। ਤਦ ਦੇਵ ਸ਼ਰਮਾ ਨੇ ਸ਼ਰਾਪ ਦਿੱਤਾ ਕਿ ਤੁਸਾਂ ਮੇਰੀ ਇਸਤਰੀ ਨੂੰ ਮੇਰੇ ਤੋਂ ਵਿਛੋੜ ਦਿੱਤਾ ਹੈ, ਇਸ ਲਈ ਤੁਸੀਂ ਵੀ ਇਸਤਰੀ ਦਾ ਵਿਯੋਗ ਪਾਓਗੇ। ਹੇ ਰਾਜਨ, ਸਨਤ ਕੁਮਾਰ, ਭ੍ਰਿਗ ਰਿਸ਼ੀ ਤੇ ਦੇਵ ਸ਼ਰਮਾ ਬ੍ਰਾਹਮਣ ਦੇ ਸ਼ਰਾਪ ਕਰਕੇ ਵਿਸ਼ਨੂੰ ਭਗਵਾਨ ਨੇ ਮਨੁੱਖ ਦਾ ਸਰੀਰ ਧਾਰਨ ਕੀਤਾ ਹੈ। ਅੱਗੇ ਜੋ ਬਿਰਤਾਂਤ ਹੋਇਆ, ਸੋ ਸਾਵਧਾਨ ਹੋ ਕੇ ਸੁਣੋ। ਅਨੁਭਵਾਤਮਕ ਮੇਰਾ ਆਤਮਾ ਜੋ ਤ੍ਰਿਲੋਕੀ ਅਰਥਾਤ ਦੇਵ, ਸਵਰਗ, ਪਾਤਾਲ ਲੋਕਾਂ ਵਿੱਚ ਪ੍ਰਕਾਸ਼ ਕਰਦਾ ਹੈ ਤੇ ਅੰਦਰ ਬਾਹਰ ਆਤਮ ਤੱਤ ਨਾਲ ਪੂਰਨ ਹੈ, ਉਸ ਸਰਬ ਆਤਮਾ ਨੂੰ ਮੇਰੀ ਨਮਸਕਾਰ ਹੈ। ਹੇ ਰਾਜਨ, ਇਹ ਸ਼ਾਸਤਰ ਜੋ ਆਰੰਭ ਕੀਤਾ ਹੈ, ਇਸ ਦਾ ਵਿਸ਼ੇ, ਪ੍ਰਯੋਜਨ ਤੇ ਸੰਬੰਧ ਕੀ ਹੈ ਤੇ ਅਧਿਕਾਰੀ ਕੌਣ ਹਨ, ਸੋ ਸੁਣੋ। ਸਤਚਿਤ ਆਨੰਦ ਰੂਪ ਅਚਿੰਤਯ ਚਿੰਨ੍ਹਣ ਮਾਤਰ ਆਤਮਾ ਨੂੰ ਜ ਜਣਾਉਂਦਾ ਹੈ, ਸੋ ਵਿਖੇ ਹੈ। ਪਰਮਾਨੰਦ ਆਤਮਾ ਦੀ ਪ੍ਰਾਪਤੀ ਤੇ ਅਨਾਤ ਅਨਾਤਮ ਅਭਿਮਾਨ ਦੀ ਦੁੱਖ ਨਿਵਰਤੀ ਇਹ ਪ੍ਰਯੋਜਨ ਹੈ। ਬ੍ਰਹਮ ਵਿਦਿਆ ਮੋਖ ਉਪਾਇ ਨਾਲ ਆਤਮ ਪਦ ਪ੍ਰਤੀਪਾਦਨ ਹੈ, ਸੋ ਸੰਬੰਧ ਹੈ। ਜਿਸ ਨੂੰ ਇਹ ਨਿਸ਼ਚੈ ਹੈ ਕਿ ਮੈਂ ਅਵਧੂਤ ਬ੍ਰਹਮ ਅਨਾਤਮ ਦੇ ਦੇਹ ਨਾਲ ਬੱਝਾ ਹੋਇਆ ਹਾਂ, ਉਸ ਤੋਂ ਕਿਸ ਤਰ੍ਹਾਂ ਛੁੱਟਾਂ? ਉਹ ਨਾ ਅਤੀ ਅਗਿਆਨਵਾਨ ਹੈ, ਨਾ ਮੂਰਖ ਹੈ। ਐਸਾ ਵਿਅਕਤੀ ਆਤਮਾ ਇੱਥੇ ਅਧਿਕਾਰੀ ਹੈ। ਮੋਖ ਉਪਾਇ ਪਰਮਾਨੰਦ ਦੀ ਪ੍ਰਾਪਤੀ ਕਰਨ ਵਾਲਾ ਹੈ। ਜਿਹੜਾ ਪੁਰਸ਼ ਇਸ ਨੂੰ ਵਿਚਾਰੇਗਾ, ਉਹ ਵਿਗਿਆਨਵਾਨ ਹੋ ਕੇ ਫਿਰ ਜਨਮ ਮਰਨ ਸੰਸਾਰ ਵਿੱਚ ਨਹੀਂ ਆਵੇਗਾ। ਹੇ ਰਾਜਨ, ਇਹ ਮਹਾਰਾਮਾਇਣ ਪਾਵਨ ਹੈ। ਸੁਣਨ ਮਾਤਰ ਨਾਲ ਹੀ ਸਭ ਪਾਪ ਨਾਸ ਹੋ ਜਾਂਦੇ ਹਨ। ਜਿਸ ਵਿੱਚ ਰਾਮ ਕਥਾ ਹੈ, ਇਹ ਪਹਿਲਾਂ ਮੈਂ ਭਾਰਦਵਾਜ ਸ਼ਿਸ਼ ਨੂੰ ਸੁਣਾਈ ਸੀ। ਜਿਸ ਸਮੇਂ ਭਾਰਦਵਾਜ ਚਿੱਤ ਨੂੰ ਇਕਾਗਰ ਕਰ ਕੇ ਮੇਰੇ ਕੋਲ ਆਇਆ ਸੀ, ਉਸ ਨੂੰ ਮੈਂ ਉਪਦੇਸ਼ ਦਿੱਤਾ ਸੀ। ਉਹ ਮੇਰਾ ਉਪਦੇਸ਼ ਸੁਣ ਕੇ ਬਚਨ ਰੂਪੀ ਸਮੁੰਦਰ ਤੋਂ ਸਾਰ ਰੂਪੀ ਰਤਨ ਕੱਢ ਕੇ ਹਿਰਦੇ ਵਿੱਚ ਧਾਰ ਕੇ ਇੱਕ ਸਮੇਂ ਸੁਮੇਰ ਪਰਬਤ ਪਰ ਗਿਆ। ਉੱਥੇ ਬ੍ਰਹਮਾ ਜੀ ਬੈਠੇ ਸਨ। ਉਸਨੇ ਉਹਨਾਂ ਨੂੰ ਨਮਸਕਾਰ ਕੀਤੀ ਤੇ ਉਹਨਾਂ ਦੇ ਕੋਲ ਬੈਠ ਕੇ ਇਹ ਕਥਾ ਸੁਣਾਈ। ਤਦ ਬ੍ਰਹਮਾ ਜੀ ਨੇ ਪ੍ਰਸੰਨ ਹੋ ਕੇ ਉਸ ਨੂੰ ਕਿਹਾ, ਹੇ ਪੁੱਤਰ, ਕੁਛ ਵਰ ਮੰਗ, ਮੈਂ ਤੇਰੇ ਤੇ ਬੜਾ ਪ੍ਰਸੰਨ ਹੋਇਆ ਹਾਂ। ਭਾਰਦਵਾਜ ਨੇ, ਜਿਸ ਦਾ ਉਦਾਰ ਆਸ਼ੈ ਸੀ, ਉਸਨੇ ਕਿਹਾ, ਹੇ ਭੂਤ ਭਵਿੱਖ ਦੇ ਈਸ਼ਵਰ, ਜੇ ਤੁਸੀਂ ਪ੍ਰਸੰਨ ਹੋਏ ਤਾਂ ਮੈਨੂੰ ਇਹ ਵਰ ਦਿਓ ਕਿ ਸੰਸਾਰ ਦੇ ਸਮੂਹ ਜੀਵ ਦੁੱਖ ਤੋਂ ਮੁਕਤ ਹੋਵਣ ਤੇ ਪਰਮ ਪਦ ਨੂੰ ਪ੍ਰਾਪਤ ਕਰਨ। ਉਸ ਦਾ ਉਪਾਅ ਦੱਸੋ। ਬ੍ਰਹਮਾ ਜੀ ਨੇ ਕਿਹਾ, ਹੇ ਪੁੱਤਰ, ਤੂੰ ਆਪਣੇ ਗੁਰੂ ਬਾਲਮੀਕ ਜੀ ਦੇ ਕੋਲ ਜਾ। ਉਹਨਾਂ ਨੇ ਆਤਮ ਬੋਧ ਮਹਾਰਾਮਾਇਣ, ਜੋ ਪਰਮ ਪਾਵਨ ਤੇ ਸੰਸਾਰ ਸਮੁੰਦਰ ਤੋਂ ਤਾਰਨ ਦਾ ਪੁਲ ਹੈ, ਉਸ ਅਨੰਤਿੰਤ।
ਆਨੰਦਿਤ ਸ਼ਾਸਤਰ ਦਾ ਆਰੰਭ ਕੀਤਾ ਹੈ। ਉਸ ਸ਼ਾਸਤਰ ਨੂੰ ਸੁਣ ਕੇ ਜੀਵ ਮਹਾਮੋਹ ਸੰਸਾਰ ਸਮੁੰਦਰ ਤੋਂ ਤਰਨਗੇ। ਫਿਰ ਆਪ ਹੀ ਪਰਮ ਇਸ਼ਟੀ ਬ੍ਰਹਮਾ, ਜਿਨ੍ਹਾਂ ਦੀ ਸਰਬ ਭੂਤ ਦੇ ਹਿੱਤ ਵਿੱਚ ਪ੍ਰੀਤੀ ਹੈ, ਭਾਰਦਵਾਜ ਨੂੰ ਆਪਣੇ ਨਾਲ ਲੈ ਕੇ ਮੇਰੇ ਆਸ਼ਰਮ ਵਿੱਚ ਆਏ। ਮੈਂ ਭਲੀ ਪ੍ਰਕਾਰ ਉਹਨਾਂ ਦੀ ਪੂਜਾ ਕੀਤੀ। ਉਹਨਾਂ ਨੇ ਮੈਨੂੰ ਕਿਹਾ, ਹੇ ਮੁਨੀਆਂ ਵਿੱਚੋਂ ਸ਼੍ਰੇਸ਼ਠ ਬਾਲਮੀਕ ਜੀ, ਇਹ ਜੋ ਰਾਮ ਦੇ ਸੁਭਾਅ ਦੇ ਕਥਨ ਦਾ ਆਰੰਭ ਆਪ ਨੇ ਕੀਤਾ ਹੈ, ਉਸ ਉੱਦਮ ਦਾ ਤਿਆਗ ਨਾ ਕਰਨਾ। ਇਸ ਨੂੰ ਆਦਿ ਤੋਂ ਅੰਤ ਤੱਕ ਸਮਾਪਤ ਕਰਨਾ, ਕਿਉਂਕਿ ਇਹ ਮੋਖ ਉਪਾਅ ਸੰਸਾਰ ਰੂਪੀ ਸਮੁੰਦਰ ਨੂੰ ਪਾਰ ਕਰਨ ਲਈ ਜਹਾਜ਼ ਰੂਪ ਹੈ। ਇਸ ਤੋਂ ਸਭ ਜੀਵ ਕਿਰਤਾਰਥ ਹੋਣਗੇ। ਇਤਨਾ ਕਹਿ ਕੇ ਬ੍ਰਹਮਾ ਜੀ ਜਿਵੇਂ ਸਮੁੰਦਰ ਤੋਂ ਆਵਰਤ ਚੱਕਰ ਇੱਕ ਮਹੂਰਤ ਪਰਯੰਤ ਉੱਠ ਕੇ ਫਿਰ ਲੀਨ ਹੋ ਜਾਂਦਾ ਹੈ, ਤਿਵੇਂ ਅੰਤਰ ਧਿਆਨ ਹੋ ਗਏ। ਤਦ ਮੈਂ ਭਾਰਦਵਾਜ ਨੂੰ ਕਿਹਾ, ਹੇ ਪੁੱਤਰ, ਬ੍ਰਹਮਾ ਜੀ ਨੇ ਕਿਹਾ ਹੈ ਉਹਨਾਂ ਨੇ ਬ੍ਰਹਮਾ ਜੀ ਨੇ ਕਿਹਾ ਹੈ ਉਹਨਾਂ ਨੇ ਕਿਹਾ ਹੈ ਕਿ ਹੇ ਭਗਵਾਨ, ਤੁਹਾਨੂੰ ਬ੍ਰਹਮਾ ਜੀ ਨੇ ਇਹ ਕਿਹਾ ਹੈ ਕਿ ਹੇ ਮੁਨੀਆਂ ਵਿੱਚੋਂ ਸ਼੍ਰੇਸ਼ਠ, ਇਹ ਜੋ ਤੁਸਾਂ ਰਾਮ ਦੇ ਸੁਭਾਅ ਦੇ ਕਥਨ ਦਾ ਉੱਦਮ ਕੀਤਾ ਹੈ, ਉਸ ਦਾ ਤਿਆਗ ਨਾ ਕਰਨਾ, ਕਿਉਂਕਿ ਸੰਸਾਰ ਸਮੁੰਦਰ ਨੂੰ ਪਾਰ ਕਰਨ ਲਈ ਇਹ ਕਥਾ ਜਹਾਜ਼ ਰੂਪ ਹੈ। ਇਸ ਨੂੰ ਪੜ੍ਹ ਸੁਣ ਕੇ ਅਨੇਕਾਂ ਜੀਵ ਕਿਰਤਾਰਥ ਹੋ ਕੇ ਸੰਸਾਰ ਸੰਕਟ ਤੋਂ ਮੁਕਤ ਹੋਣਗੇ। ਇਤਨਾ ਕਹਿ ਕੇ ਬਾਲਮੀਕ ਜੀ ਬੋਲੇ, ਹੇ ਰਾਜਨ, ਜਦੋਂ ਇਸ ਪ੍ਰਕਾਰ ਬ੍ਰਹਮਾ ਜੀ ਨੇ ਮੈਨੂੰ ਕਿਹਾ, ਤਦ ਉਹਨਾਂ ਦੀ ਆਗਿਆ ਅਨੁਸਾਰ ਮੈਂ ਇਹ ਗ੍ਰੰਥ ਲਿਖ ਕੇ ਭਾਰਦਵਾਜ ਨੂੰ ਸੁਣਾਇਆ। ਹੇ ਪੁੱਤਰ, ਵਸ਼ਿਸ਼ਟ ਜੀ ਦੇ ਉਪਦੇਸ਼ ਨੂੰ ਪ੍ਰਾਪਤ ਕਰਕੇ ਜਿਸ ਤਰ੍ਹਾਂ ਰਾਮ ਜੀ ਨਿਹਸ਼ੰਕ ਹੋ ਕੇ ਵਿਚਰੇ ਹਨ, ਤਿਵੇਂ ਤੂੰ ਵੀ ਵਿਚਰ। ਤਦ ਉਸਨੇ ਪ੍ਰਸ਼ਨ ਕੀਤਾ, ਹੇ ਭਗਵਾਨ, ਜਿਸ ਪ੍ਰਕਾਰ ਰਾਮਚੰਦਰ ਜੀ ਜੀਵਨ ਮੁਕਤ ਹੋ ਕੇ ਵਿਚਰੇ ਹਨ, ਉਹ ਕਥਾ ਆਦਿ ਤੋਂ ਆਰੰਭ ਕਰਕੇ ਮੈਨੂੰ ਸੁਣਾਓ। ਬਾਲਮੀਕ ਜੀ ਬੋਲੇ, ਹੇ ਭਾਰਦਵਾਜ, ਰਾਮਚੰਦਰ, ਲਕਸ਼ਮਣ, ਭਰਤ, ਸ਼ਤਰੂਘਨ, ਸੀਤਾ, ਕੌਸ਼ਲਿਆ, ਸੁਮਿਤਰਾ, ਦਸ਼ਰਥ ਅੱਠ ਦਾ ਇਹ ਜੀਵਨ ਮੁਕਤ ਹੋਏ ਹਨ ਤੇ ਅੱਠ ਮੰਤਰੀ ਅਸਗੁਨ ਤੇ ਵਸ਼ਿਸ਼ਟ, ਵਾਮਦੇਵ ਤੋਂ ਆਦਿ ਅਸ਼ਟ ਵਿਸੰਤੀ ਜੀਵਨ ਮੁਕਤ ਹੋ ਕੇ ਵਿਚਰੇ ਹਨ। ਉਹਨਾਂ ਦੇ ਨਾਮ ਸੁਣੋ। ਰਾਮ ਜੀ ਤੋਂ ਲੈ ਕੇ ਦਸ਼ਰਥ ਪਰਯੰਤ ਅੱਠ ਤਾਂ ਇਹ ਕਿਰਤਾਰਥ ਹੋ ਕੇ ਅਬਿਰੋਧ ਵੈਦਵਾਨ ਹੋਏ ਹਨ ਤੇ ਪਹਿਲਾ ਕੁੰਤਭਾਸ਼ੀ, ਦੂਜਾ ਸਤਵਰਧਨ, ਤੀਜਾ ਸੁਖਧਾਮ, ਚੌਥਾ ਭਿੱਖੀਹਨ, ਪੰਜਵਾਂ ਇੰਦਰਜੀਤ, ਛੇਵਾਂ ਹਨੂਮਾਨ, ਸੱਤਵਾਂ ਵਸ਼ਿਸ਼ਟ ਤੇ ਅੱਠਵਾਂ ਵਾਮਦੇਵ। ਇਹ ਅੱਠ ਮੰਤਰੀ ਨਿਹਸ਼ੰਕ ਹੋ ਕੇ ਚੇਸ਼ਟਾ ਕਰਦੇ ਰਹੇ ਤੇ ਸਦਾ ਦਵੈਤ ਅਨਿਸ਼ਟ ਹੋਏ ਹਨ। ਇਹਨਾਂ ਨੂੰ ਕਦੀ ਵੀ ਸਵਰੂਪ ਤੋਂ ਦਵੈਤ ਭਾਵ ਨਹੀਂ ਫੁਰਿਆ ਹੈ। ਅਠਾਵੇਂ ਪਦ ਦੀ ਸਥਿਤੀ ਵਿੱਚ ਤ੍ਰਿਪਤ ਰਹਿ ਕੇ ਕੇਵਲ ਚਿੰਨ੍ਹ ਮਾਤਰ ਸ਼ੁੱਧ ਪਦ ਪਰਮ ਪਾਵਨਤਾ ਨੂੰ ਪ੍ਰਾਪਤ ਹੋਏ ਹਨ।